ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ 'ਚ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚੋਂ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ।
ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਤੇ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨਾਕਾਬੰਦੀ ਕੀਤੀ ਸੀ। ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ 'ਚ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚੋਂ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ। ਤੇ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨਾਕਾਬੰਦੀ ਕੀਤੀ ਸੀ। ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ 'ਚ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚੋਂ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ।
ਤੇ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨਾਕਾਬੰਦੀ ਕੀਤੀ ਸੀ। ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ 'ਚ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚੋਂ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ। ਤੇ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨਾਕਾਬੰਦੀ ਕੀਤੀ ਸੀ। ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ 'ਚ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚੋਂ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ। ਤੇ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨਾਕਾਬੰਦੀ ਕੀਤੀ ਸੀ। ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ ਦੇ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ।
ਮਾਮਲਾ ਜੀ?
ਇਹ ਸਾਡੇ ਕਮਿਸ਼ਨਰ ਪੁਲਿਸ ਦੀ ਪੁਲਿਸ ਨੇ ਇੰਸਪੈਕਟਰ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆਪਣੀ ਪਾਰਟੀ ਨੇ ਨਾਕਾਬੰਦੀ ਕੀਤੀ ਸੀ, ਉਸ ਦੌਰਾਨ ਜਿਹੜੀ ਕਿ ਸਾਨੂੰ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲ 250 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਉਹਨਾਂ ਦੇ ਅੱਗੇ ਫਰਦਰ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜੇ ਹੈਬਿਚੁਅਲ ਅਫੈਂਡਰ ਨੇ, ਤਿੰਨਾਂ ਦੋਸ਼ੀਆਂ ਦੇ ਖਿਲਾਫ ਆਲਰੇਡੀ ਕਈ ਮੁਕੱਦਮੇ ਦਰਜ ਹੈ ਤੇ ਇਸ ਲਈ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਰਿਮਾਂਡ ਵੀ ਲਿਆ ਗਿਆ ਜੀ?
ਹਾਂਜੀ, ਇਹਨਾਂ ਦਾ ਰਿਮਾਂਡ ਕੋਰਟ 'ਚ ਹਾਸਲ ਕਰਕੇ ਤੇ ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜ ਦੇਖਾਂਗੇ, ਕਿੱਥੋਂ ਮਾਲ ਲੈ ਕੇ ਆਏ, ਕਿਹੜੇ ਕਿਹੜੇ ਸਪਲਾਇਰ ਨੇ, ਉਹ ਸਾਰਾ ਪਤਾ ਕਰਨਾ।